ਬਟਾਲਾ ਪੁਲਿਸ ਨੇ ਕੁਇਡਿਟੀ ਸਭਕਾ ਆਸਰ ਕਰਦੇ ਹੋਏ ਮਾਨਯੋਗ ਰਾਜਪਾਲ ਦੀ ਫੇਰ ਤੋਂ ਇਸ ਦਿਨ ਪਹਿਲਾ ਡੇਰਾ ਬਣਾਣੇ ਵਿਖੇ ਇੱਕ ਦੁਕਾਨ ਤੇ ਗੋਲੀਬਾਰੀ ਨੂੰ ਅੰਜਾਮ ਦੇਣ ਦੀ ਖਤਰਾ ਸਾਜ਼ਿ ਨੂੰ ਨਾਕਾਮ ਕਰਦੇ ਆ ਕੁੱਲ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਨਿਆਂਇਤ ਯਾਰ ਗੋਲਾ ਬਾਰੂਦ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ ਪੁਲਿਸ ਦੀ ਕਾਰਵਾਈ ਨੇ ਉਕਤ ਸਾਜ਼ਿ ਨੂੰ ਰੋਕਿਆ ਨਹੀਂ ਹੁੰਦਾ ਤਾਂ ਇੱਕ ਉੱਚ ਪ੍ਰੋਫਾਈਲ ਅਪਰਾਧ ਵੀ ਇੱਥੇ ਹੋਤ ਹੋਦਾ ਸੀ ਇਸ ਦਾ ਉਦੇਸ਼ ਡਰ ਪੈਣਾਣਾ ਅਤੇ ਪੈਸੇ ਦੀ ਲੋਕਾਂ ਦਾ ਉਧਲੀ ਕਰਨਾ ਸੀ ਇਸ ਮੌਕੇ ਤੇ ਪੁਲਿਸ ਕਰਣੀ ਕੀ ਕੁਝ ਕਹਿ ਤੁਸੀਂ ਆਪ ਹੀ ਦੇਖੋ ਸੁਣੋ ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਇਸ ਦੀ ਰਹਿਮਾਈ ਹੇਠ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਡੇਰਾ ਬਾਬਾ ਨਾਨਕ ਏਰੀਆ ਦੇ ਵਿੱਚ ਇੱਕ ਕਾਤਲਾਨਾ ਹਮਲੇ ਨੂੰ ਬਟਾਲਾ ਪੁਲਿਸ ਨੇ ناکਾਮ ਕਰਦੇ ਹੋਏ ਚਾਰ ਮੁਲਜ਼ਮ ਗ੍ਰਿਫਤਾਰ ਕਰਤੇ ਔਰ ਇਹਦੇ ਚ ਹਥਿਆਰ ਵੀ ਬਰਾਮਦ ਕਰ ਲਏ ਬੇਸਿਕਲੀ 2 April ਨੂੰ ਜਿਹੜਾ ਸਾਡਾ ਫਤਿਹਗੜ ਚੂੜੀਆਂ ਸਬਡਿਵੀਜ਼ਨ ਹੈ ਉਥੇ ਪੁਲਿਸ ਨੂੰ ਇਨਫੋਰਮੇਸ਼ਨ ਸਿੱਗੀ 베ਸਡ ਔਨ ਬੋਥ ਹਿਊਮਨ ਇੰਟ ਐਂਡ ਟੈਕਨੀਕਲ ਇਨਪੁਟ ਸਿੱਗੀ ਉਸ ਇਨਫੋਰਮੇਸ਼ਨ ਤੇ ਬੇਸਿਸ ਤੇ ਇਹਨਾਂ ਨੇ ਇੱਕ ਮੋਟਰਸਾਈਕਲ ਨੂੰ ਇੰਟਰਸੈਪਟ ਕਰ ਲਿਆ ਤਾਂ ਉਥੇ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਉਹਦੇ ਚ ਇੱਕ ਦਾ ਨਾਮ ਸੀਗਾ ਅਭੀ ਮਸੀ ਐਂਡ ਦੂਜੇ ਦਾ ਨਾਮ ਸੀਗਾ ਇੰਦਰਸ ਮਸੀ ਉਦੋਂ ਇਹਨਾਂ ਕੋਲ ਇੱਕ ਮੈਗਜ਼ੀਨ ਐਂਡ ਕੁਝ ਰੋਂਦ ਬਰਾਮਦ ਹੋਏ ਸਿੱਗੇ ਜਦੋਂ ਇਹ ਰਿਕਵਰੀ ਹੋਈ ਇਨੀਸ਼ੀਅਲੀ ਅਸੀਂ ਆਰਮਜ਼ ਐਕਟ ਦੇ ਵਿੱਚ ਪਰਚਾ ਦਿੱਤਾ ਤਾਂ ਡੂਰਿੰਗ ਕੁਛ ਕੁਛ ਫਿਰ ਜਦੋਂ ਅਸੀਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਤਾਂ ਉਹਦੇ ਵਿੱਚ ਪ੍ਰੋਪਰ ਇੱਕ ਕੌਨਸਪੀਰੇਸੀ ਸਾਹਮਣੇ ਆਈ ਤਾਂ ਇਹਦੇ ਵਿੱਚ ਬੇਸਿਕਲੀ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਦੁਕਾਨਦਾਰ ਹੈ ਬੌਬੀ ਨਾਮ ਦਾ ਤਾਂ ਉਸ ਦੁਕਾਨਦਾਰ ਤੇ ਉਤੇ ਇੱਕ ਬਾਹਰ ਬੈਠਾ ਕ੍ਰਾਈਮਨਲ ਹੈ ਜੀਵਨ ਫੌਜੀ ਉਸਨੇ ਪਹਿਲਾਂ ਵੀ 2-3 ਵਾਰੀ ਹਮਲੇ ਕਰਾਈ ਹੈ ਸੋ ਉਹ ਐਕਸਟਰੋਰਸਨ ਦੇ ਪੈਸੇ ਮੰਗਦਾ ਸੀਗਾ ਤਾਂ ਐਦਕੀ ਵੀ ਜਦੋਂ ਪਿੱਛੇ ਉਹ ਸਫਲ ਨਹੀਂ ਹੋਏ ਤਿੰਨ ਮੁਕਦਮੇ ਪਹਿਲਾਂ ਵੀ ਉਹਦੇ ਵਿੱਚ ਦਰਜ ਹੈਗੇ ਨੇ ਇੱਕ 89 ਨੰਬਰ ਮੁਕਦਮਾ 2023 ਦਾ ਇੱਕ 41 ਨੰਬਰ ਮੁਕਦਮਾ ਹੈ 2024 ਦਾ ਇੱਕ 96 ए भी 2024 ਦਾ ਤਾਂ ਪਹਿਲਾਂ ਵੀ ਤਿੰਨ ਵਾਰੀ ਉਸ ਦੁਕਾਨ ਤੇ ਹਮਲੇ ਹੋ ਚੁੱਕੇ ਨੇ ਤੇ ਚੌਥੀ ਵਾਰੀ ਜੀਵਨ ਫੌਜੀ ਨੇ ਇਹ ਛੜੀਯੰਦਰ ਰਚਾ ਸੀਗਾ ਤਾਂ ਇਹਦੇ ਵਿੱਚ ਇੱਕ ਬੰਦਾ ਹੈ ਇੱਕ ਸੁਖਨੂਰ ਸੂਬਾ ਉਨਰ ਰੋਪਨ ਕੀਤਾ ਸੀਗਾ ਤਾਂ ਉਹਨੂੰ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਮੋਡਿਊਲ ਦੇ ਦਿਓ ਇੱਕ ਸ਼ੂਟਿੰਗ ਮੋਡਿਊਲ ਦੇ ਦਿਓ ਤਾਂ ਇਹ ਜਿਹੜਾ ਸੁਖਨੂਰ ਸੂਬਾ ਹੈ ਇਹਨਾਂ ਨੇ ਅਬੀ ਔਰ ਇੰਦਰਸ ਨੂੰ ਰਿਕਰੂਟ ਕਰ ਲਿਆ ਸੀਗਾ ਟੂ ਕੈਰੀ ਆਊਟ ਸ਼ੂਟਿੰਗ ਐਟ ਦ ਸ਼ਾਪ ਤਾਂ ਜਦੋਂ ਇਹ ਫੜੇ ਗਏ ਇੱਕ ਤਾਂ ਇਹਨਾਂ ਨੇ ਆਪਣਾ ਕਨੈਕਸ਼ਨ ਸੂਬੇ ਦੇ ਨਾਲ ਉਹ ਸਾਹਮਣੇ ਆਇਆ ਤਾਂ ਕਿ ਇੰਸਟਾਗ੍ਰam ਦੇ ਦੇ ਉਤੇ ਉਹਦੇ ਨਾਲ ਗੱਲ ਹੋ ਰਹੀ ਸੀਗੀ ਫਰਦਰ ਇਹ ਜਿਹੜਾ ਇਹਨਾਂ ਕੋਲ ਮੈਗਜ਼ੀਨ ਬਰਾਮਦ ਹੋਏ ਬਾਅਦ ਹਥਿਆਰ ਵੀ ਬਰਾਮਦ ਹੋਏ ਇਹ ਇਹਨਾਂ ਨੇ ਇੱਕ ਗਗਨਦੀਪ ਕਰਕੇ ਬੰਦਾ ਹੈ ਉਹਦੇ ਕੋਲੋਂ ਲੈ ਲਿਆ ਸੀਗਾ ਉਹ ਗਗਨਦੀਪ ਇੱਕ ਜਦੋਂ ਬਾਦਸ਼ਹ ਗ੍ਰਿਫਤਾਰ ਹੋਇਆ ਉਹ ਚ ਇਹ ਪਤਾ ਲੱਗਾ ਕਿ ਇਹ ਡਾਇਰੈਕਟ ਟੱਚ ਸੀਗਾ ਜੀਵਨ ਫੌਜੀ ਦੇ ਤਾਂ ਉਹਦੇ ਨਾਲ ਡਾਇਰੈਕਟ ਗੱਲਬਾਤ ਕਰਦਾ ਸੀਗਾ ਤਾਂ ਜੀਵਨ ਫੌਜੀ ਦੇ ਕੈਂਟ ਤੇ ਗਗਨਦੀਪ ਨੇ ਇਹ ਜਿਹੜਾ ਸ਼ੂਟਿੰਗ ਮੋਡਿਊਲ ਹੈ ਇਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਾਏ ਸੀਗੇ ਤਾਂ ਇਸ ਕੇਸ ਦੇ ਵਿੱਚ ਫਰਦਰ ਕੁਐਸਚਨਿੰਗ ਕਰਦੇ ਹੋਏ ਤਫ਼ਤੀਸ਼ ਕਰਦੇ ਹੋਏ ਇੱਕ ਹੋਰ ਐਂਟੀਟੀ ਹੈ ਅਮਰਪ੍ਰੀਤ ਕੁਮਾਰ ਉਨੂੰ ਵੀ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹਨੇ 2 April ਨੂੰ ਉਸ ਦੁਕਾਨ ਤੇ ਉਤੇ ਜਾ ਕੇ ਰੈਕੀ ਕੀਤੀ ਸੀਗੀ ਦਿਸ ਇਜ਼ 1 ਡੇ ਬਿਫੋਰ ਦਾ ਵਿਜ਼ਿਟ ਆਫ ਆਨਰੇਬਲ ਗਵਰਨਰ ਤਾਂ ਇਹ ਬਹੁਤ ਚੰਗਾ ਕੰਮ ਹੋਇਆ ਤਾਂ ਆਪਰੇਸ਼ਨ ਨੂੰ ਓਵਰ ਆਲੀਡ ਕਰ ਰਹੇ ਸੀਗੇ ਸਾਡੇ ਐਸਪੀ ਡੀ ਸਾਹਿਬ ਡੀਐਸਪੀ ਫਤਿਹਗੜ ਚੂੜੀਆ इवन ਜਿਹੜੀ ਸਾਡੀ ਡੇਰੇ ਵਾਲੀ ਟੀਮ ਹੈ ਡੀਐਸਪੀ ਕਨਸਰਨਡ ਐਂਡ ਐਸਐਚਓ ਕਨਸਰਨਡ ਉਹ ਵੀ ਇਹਦੇ ਚ ਸ਼ਾਮਿਲ ਸੀਗੇ ਸਾਡਾ ਜਿਹੜਾ ਸੀਆਈ ਸਟਾਫ ਹੈ ਤਾਂ ਇਹਦੇ ਵਿੱਚ ਹੁਣ ਤੱਕ ਜਿਹੜੀ ਰਿਕਵਰੀਜ਼ ਹੋਈਆਂ ਹਨ ਦੋ ਪਿਸਟਲ ਅਸੀਂ ਇਹਦੇ ਵਿੱਚ ਰਿਕਵਰ ਕਰ ਲਈ ਹੈ ਕੁਝ ਮੈਗਜ਼ੀਨਸ ਰਿਕਵਰ ਹੋਏ ਹੈ ਐਂਡ ਰੋਂਦ ਵੀ ਬਰਾਮਦ ਹੋਇਆ ਹੈ ਤਾਂ ਪਰਚਾ ਜਿਹੜਾ ਸ਼ੁਰੂ ਚ ਆਰਮਜ਼ ਐਕਟ ਦੇ ਵਿੱਚ ਅਸੀਂ ਦਰਜ ਕਰ ਲਿਆ ਸੀਗਾ ਉਹਦੇ ਵਿੱਚ ਮੁਤਲਕਾ ਜਿਹੜੇ ਸੈਕਸ਼ਨਸ ਹੈ ਬੀ ਐਨ ਐਸ ਦੇ 55 61 ਸਬਸੈਕਸ਼ਨ 2 ਸੈਕਸ਼ਨ 3 ਸਬਸੈਕਸ਼ਨ 5 ਔਰ 111 ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਇੱਕ ਸੈਕਸ਼ਨ ਹੁੰਦਾ ਹੈ ਬੀ ਐਨ ਐਸ ਦੇ ਵਿੱਚ ਉਹ ਅਸੀਂ ਇਹਦੇ ਵਿੱਚ ਇਨਵੋਕ ਕੀਤਾ ਹੈਗਾ ਇਹਦੇ ਵਿੱਚ ਗੌਰਤਲਬ ਗੱਲ ਇਹ ਹੈ ਕਿ ਪਿੱਛੇ ਵੀ ਇਹਨੇ ਤਿੰਨ ਇਨਸੀਡੈਂਟਸ ਉੱਤੇ ਕਰਾਏ ਸੀਗੇ ਆਲ 3 ਟਾਈਮਸ ਜਿਹੜੇ ਬੰਦੇ ਉਹਦੇ ਵਿੱਚ ਸ਼ਾਮਿਲ ਸੀਗੇ ਉਹ ਬਟਾਲਾ ਪੁਲਿਸ ਨੇ ਟਰੇਸ ਕਰ ਲਿਆ ਐਂਡ ਉਹਦੇ ਵਿੱਚ ਇੱਕ ਅਧਿਕ ਕੁਝ ਕੇਸਿਸ ਦੇ ਵਿੱਚ ਐਨਕਾਊਂਟਰ ਵੀ ਹੋਏ ਤਾਂ ਕੋਈ ਵੀ ਕੇਸ ਅਨਟ੍ਰੇਸ ਨਹੀਂ ਰਹਾ ਇਹ ਵਾਲਾ ਅਸੀਂ ਵਾਰਦਾਤ ਹੋਣ ਤੋਂ ਪਹਿਲਾਂ ਹੀ ਰੋਕ ਲਿਆ ਤਾਂ ਇਹਦੇ ਵਿੱਚ ਜਦੋਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ ਜਿਹੜੇ ਗਰਾਉਂਡ ਤੇ ਮੋਡਿਊਲਸ ਇਹ ਰਿਕਰੂਟ ਕਰਦੇ ਹੈ ਤਾਂ ਉਹਨਾਂ ਨੂੰ ਗੁੰਮਰਾ ਕਰਦੇ ਹੈ ਕੋਈ ਲਾਲਚ ਦਿੰਦੇ ਹੈ ਤਾਂ ਮੇਰੇ ਵੱਲੋਂ ਇਹ ਮੈਸੇਜ ਵੀ ਹੋਗਾ ਸਾਰੇ ਨੌਜਵਾਨਾਂ ਨੂੰ ਕਿ ਇਹੋ ਜੇ ਜਿਹੜਾ ਇਹ ਬਹਿਕਾਵਾ ਹੈ ਜਾਂ ਇਹ ਜਿਹੜੀ ਲਾਲਚ ਬੰਦੇ ਦਿੰਨੇ ਹੈ ਇਹਦੇ ਜੋ ਕੁਝ ਹਾਸਲ ਨਹੀਂ ਹੁੰਦਾ ਪਿੱਛੇ ਜਿੰਨੀ ਵੀ ਵਾਰਦਾਤਾਂ ਹੈਗੀਆਂ ਉਹਦੇ ਵਿੱਚ ਸਾਰੇ ਮੁਲਜ਼ਮ ਜੇਲ੍ਹ ਦੇ ਵਿੱਚ ਇਹ ਇਹਦੇ ਵਿੱਚ ਬੇਸਿਕਲੀ ਤਿੰਨ ਮੋਡਿਊਲ ਹੈ ਇੱਕ ਸ਼ੂਟਿੰਗ ਮੋਡਿਊਲ ਸੀਗਾ ਇੱਕ ਜਿਹਨੇ ਵੈਪਨ ਪ੍ਰੋਵਾਈਡ ਕਰਾ ਲਈ ਤੇ ਜਿਹੜਾ ਤੀਜਾ ਹੈ ਉਹਨੇ ਰੈਕੀ ਕਰ ਲਈ ਜਿਹੜਾ ਰੈਕੀ ਵਾਲਾ ਔਰ ਜਿਹੜਾ ਜਿਹਨੇ ਵੈਪਨ ਪ੍ਰੋਵਾਈਡ ਕਰਾ ਲੀਏ ਉਹ ਡਾਇਰੈਕਟ ਅਸੀਗੇ ਜੀਵਨ ਫੌਜੀ ਦੇ ਨਾਲ ਜਿਹੜਾ ਸ਼ੂਟਿੰਗ ਮੋਡਿਊਲ ਹੈ ਉਹ ਆਪਰੇਟ ਕਰ ਰਹਾ ਸੀਗਾ ਸੂਬਾ ਸੂਬਾ ਵੀ ਇੱਕ ਕ੍ਰਾਈਮਨਲ ਇਹ ਵੀ ਬਾਹਰ ਬੈਠਾ ਹੈ ਤਾਂ ਇਹ ਜੀਵਨ ਫੌਜੀ ਦੇ ਕਹੜ ਤੇ ਹੀ ਇਹ ਸਾਰਾ ਕਰਾਰ ਆ ਸੀਗਾ ਇਹ ਯੰਗ ਹੈ 20 ਤੋਂ 25 ਵੀ ਨਦੀ ਇਹ ਸਗੀ